ਸਤਿ ਸ਼੍ਰੀ ਅਕਾਲ ਜੀ। ਆਹ ਜੋ ਤੁਸੀਂ ਫਲੈਟ ਦੇਖ ਰਹੇ ਹੋ, ਮੋਹਾਲੀ ਦੇ ਵਿੱਚ ਆ। ਇਹ ਚਾਰ B H K ਦਾ ਫਲੈਟ ਹੈ ਜੀ, ਡਬਲ ਪੋਰਸ਼ਨ। ਅਕਸਰ ਜੋ ਸ਼ਹਿਰ ਦੇ ਵਿੱਚ ਆਪਾਂ ਦੇਖਦੇ ਹਾਂ ਦੋਸਤੋ, ਇੱਥੇ ਇਹੀ ਖੁਆਇਸ਼ ਹੁੰਦੀ ਹੈ ਹਰੇਕ ਦੀ ਸ਼ਹਿਰ ਦੇ ਵਿੱਚ ਵੀ ਆਪਣਾ ਡਬਲ ਪੋਰਸ਼ਨ ਦਾ ਫਲੈਟ ਹੋਵੇ, ਆਪਾਂ ਉੱਪਰਲੀ ਮੰਜ਼ਿਲ ਆਪਾਂ ਕਿਰਾਏਦਾਰ ਰੱਖ ਸਕਦੇ ਹਾਂ ਤੇ ਨੀਚੇ ਆਪਾਂ ਆਪਣੀ ਰਿਹਾਇਸ਼ ਕਰ ਸਕਦੇ ਹਾਂ। ਸੇਮ ਹੀ ਬਾਈ ਹੋਰਾਂ ਨੇ ਇੱਥੇ, ਬਾਈ ਹੋਰੀ ਫਲੈਟ ਬਣਾ ਕੇ ਵੇਚਦੇ ਆ ਤੇ ਤੁਹਾਨੂੰ ਫਲੈਟ ਵੀ ਅੰਦਰੋਂ ਦਿਖਾਵਾਂਗੇ। ਬਹੁਤ ਸੋਹਣਾ ਫਲੈਟ ਆ, ਡਬਲ ਪੋਰਸ਼ਨ ਆ। ਦੇਖੋ, ਉੱਪਰਲੀ ਮੰਜ਼ਿਲ ਵਾਸਤੇ ਇੱਧਰੋਂ ਬਾਹਰੋਂ ਪੌੜੀਆਂ ਦਾ ਵੀ ਰੱਖਿਆ ਤੇ ਇੱਥੇ ਗੱਡੀ ਪਾਰਕ ਕਰ ਸਕਦੇ ਹਾਂ, ਜਿੱਥੇ ਆਪਾਂ ਹੁਣ ਖੜ੍ਹੇ ਸੀ, ਤੇ ਕੋਈ ਵੀ ਗੱਡੀ ਪਾਰਕ ਕਰ ਸਕਦੇ, ਵੱਡੀ ਤੋਂ ਵੱਡੀ ਗੱਡੀ ਪਾਰਕ ਹੋ ਸਕਦੀ ਆ। ਆਜੋ ਅੰਦਰ ਚੱਲਦੇ ਆ ਫਲੈਟ ਦੇ। ਆਹ ਦੇਖੋ, ਆਹ ਦੇਖੋ ਜੀ, ਦੀਵਾਰ ਦੇ ਉੱਪਰ ਵੀ ਪੀਓਪੀ ਦਾ ਨਵਾਂ ਡਿਜ਼ਾਈਨ, ਬਾਈ ਹੋਰਾਂ ਨੇ ਫਰਮੇ ਬਣਾ ਕੇ ਬਹੁਤ ਸੋਹਣੇ ਡਿਜ਼ਾਈਨ ਬਣਾਏ ਆ ਕੰਧਾਂ ਤੇ ਵੀ। ਆਪਾਂ ਲੌਬੀ ਦਾ ਏਰੀਆ ਦੇਖ ਰਹੇ ਹਾਂ, ਉੱਪਰ ਦੇਖੋ ਪੀਓਪੀ ਬਹੁਤ ਘੈਂਟ ਕੀਤੀ ਹੋਈ ਹੈ। ਦੋ ਬੈੱਡਰੂਮ ਹੈ ਜੀ ਇਹਦੇ ਵਿੱਚ। ਤੇ ਇੱਧਰ ਦਿਖਾਉਣਾ ਤੁਹਾਨੂੰ ਕਿਚਨ ਦਾ ਏਰੀਆ ਵੀ, ਪੂਰਾ ਲਾਈਟ ਨਾਲ ਪੂਰੀ ਲਾਈਟਿੰਗ ਕੀਤੀ ਹੋਈ ਹੈ ਕਿਚਨ ਦੇ ਏਰੀਆ 'ਚ ਵੀ। ਉੱਪਰੋਂ ਡਾਊਨ ਪੀਓਪੀ ਕਰਕੇ ਨਾ ਲਾਈਟ ਦਿੱਤੀ ਹੋਈ ਹੈ, ਬਹੁਤ ਵਧੀਆ ਤਰੀਕੇ ਨਾਲ ਡਿਜ਼ਾਈਨ ਕੀਤਾ ਹੋਇਆ ਕਿਚਨ ਵੀ। ਆਹ ਫਸਟ ਬੈੱਡਰੂਮ ਆ ਗਿਆ ਜੀ, ਕੰਧਾਂ ਦੇ ਉੱਪਰ ਬਹੁਤ ਸੋਹਣੀ ਡਿਜ਼ਾਈਨਿੰਗ ਕੀਤੀ ਹੋਈ ਹੈ ਤੇ ਉੱਪਰ ਪੀਓਪੀ। ਤੇ ਦੂਸਰਾ ਬੈੱਡਰੂਮ ਵੀ ਦਿਖਾਵਾਂਗੇ। ਵਿੱਚੋਂ ਜੋ ਆਪਾਂ ਅੰਦਰ ਅਟੈਚ ਹੁੰਦਾ ਵਾਸ਼ਰੂਮ, ਇਹਦੇ ਉੱਪਰ ਕੰਧਾਂ ਤੇ ਵੀ ਨਾ ਧੁਰ ਤੱਕ ਛੱਤ ਤੱਕ ਲੱਗਿਆ ਹੋਇਆ ਜੀ ਟਾਈਲਸ ਤੇ ਬਹੁਤ ਸੋਹਣਾ ਗ੍ਰੇਨਾਈਟ ਦਾ ਕੰਮ ਕੀਤਾ ਹੋਇਆ। ਤੇ ਇੱਧਰ ਆ ਜਾਓ ਦੋਸਤੋ, ਤੇ ਬਹੁਤ ਸੋਹਣੇ ਤਰੀਕੇ ਦਾ ਆਹ ਖੁੱਲ੍ਹਾ ਏਰੀਆ ਰੱਖਿਆ ਹੋਇਆ, ਬਾਹਰ ਆਪਾਂ ਵਾਸ਼ਿੰਗ ਮਸ਼ੀਨ ਵਗੈਰਾ ਰੱਖ ਸਕਦੇ ਹਾਂ। ਤੇ ਇੱਧਰਲੇ ਦੂਸਰੇ ਬੈੱਡਰੂਮ ਦੇ ਵਿੱਚ ਤੇ ਵਧੀਆ ਤਰੀਕੇ ਦਾ ਫਲੈਟ ਬਣਾਇਆ ਹੋਇਆ। ਅਗਰ ਕਿਸੇ ਦੋਸਤ ਨੂੰ ਐਦਾਂ ਦਾ ਫਲੈਟ ਇੱਥੇ ਚਾਹੀਦਾ, ਆਪਾਂ ਅੱਗੇ ਵੀਡੀਓ ਕਰਦੇ ਰਵਾਂਗੇ, ਤਾਂ ਤੁਸੀਂ ਕੰਟੈਕਟ ਨੰਬਰ ਦੇਵਾਂਗੇ, ਉਹ ਕੰਟੈਕਟ ਨੰਬਰ 'ਤੇ ਤੁਸੀਂ ਕੰਟੈਕਟ ਕਰ ਸਕਦੇ ਹੋ। ਤੇ ਬਹੁਤ ਸੋਹਣੇ ਫਲੈਟ ਬਾਈ ਹੋਰੀ ਬਣਾ ਕੇ ਵੇਚਦੇ ਆ ਤੇ ਚੰਗਾ ਮਟੀਰੀਅਲ ਯੂਜ਼ ਕਰਦੇ ਆ ਤੇ ਅਸਲ ਮਟੀਰੀਅਲ 'ਤੇ ਹੀ ਮਕਾਨ ਦੀ ਨੀਂਹ ਖੜ੍ਹੀ ਹੁੰਦੀ ਹੈ। ਜੇ ਮਟੀਰੀਅਲ ਚੰਗਾ ਹੋਊਗਾ ਤਾਂ ਲਾਈਫ ਜ਼ਿਆਦਾ ਹੋਊਗੀ। ਤਾਂ ਤੁਸੀਂ ਦੇਖ ਸਕਦੇ ਹੋ, ਬਹੁਤ ਸੋਹਣਾ ਡਬਲ ਪੋਰਸ਼ਨ ਹੈ ਜੀ, ਚਾਰ B H K, ਦੋ B H K ਨੀਚੇ, ਦੋ B H K ਉੱਪਰ। ਆਹ ਦੇਖੋ ਜੀ, ਵਾਸ਼ਰੂਮ ਦੇ ਉੱਪਰ ਉੱਪਰ ਤੱਕ ਟਾਈਲਸ, ਦੋ ਬੈੱਡਰੂਮ ਨੇ, ਕਿਚਨ ਹੈ ਜੀ, ਲੌਬੀ ਏਰੀਆ ਆ ਗਿਆ ਤੇ ਬਹੁਤ ਸੋਹਣਾ ਜੀ। ਤੇ ਤੁਸੀਂ ਦੇਖ ਹੀ ਰਹੇ ਹੋ। ਤੇ ਬਾਈ ਹੋਰਾਂ ਦਾ ਨੰਬਰ ਦਿੰਦਾ ਜੀ ਸਕਰੀਨ ਤੇ, ਤੇ ਜਰੂਰ ਕੰਟੈਕਟ ਕਰਿਓ ਅਗਰ ਕਿਸੇ ਨੂੰ ਚਾਹੀਦਾ ਹੋਇਆ। ਸਾਰੀ ਇਨਫੋਰਮੇਸ਼ਨ ਦੇਣ ਦੇਣਗੇ ਤੁਹਾਨੂੰ ਜਦੋਂ ਤੁਸੀਂ ਕੰਟੈਕਟ ਕਰੋਗੇ, ਤੇ ਤੁਹਾਨੂੰ ਰੇਟ ਵਗੈਰਾ ਸਾਰਾ ਕੁਝ ਮੈਂਸ਼ਨ ਕਰ ਦੇਣਗੇ। ਇਸ ਨੰਬਰ ਤੇ ਕੰਟੈਕਟ ਕਰਿਓ, ਉੱਪਰ ਦੇ ਰਹੇ ਹਾਂ ਜੀ, ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਜੀ। ਧੰਨਵਾਦ।